ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਕੱਲ੍ਹ ਅਸੀਂ ਦੇਖਿਆ ਸੀਗਾ ਕਿ ਫੇਰੂ ਸ਼ਹਿਰ ਵਿੱਚ ਜਿਹੜੀ ਜੰਗ ਹੋਈ ਤੇ ਉਹਦੇ 'ਚ ਫਾਈਨਲੀ ਆਪਣੇ ਸਿੱਖਾਂ ਦੇ ਜਿਹੜੇ ਸੈਨਾਪਤੀ ਸੀਗੇ ਲਾਲ ਸਿੰਘ ਤੇ ਤੇਜ ਸਿੰਘ, ਉਹ ਗੱਦਾਰ ਹੋਣ ਕਰਕੇ ਐਂਡ ਮੂਮੈਂਟ 'ਤੇ ਜਦੋਂ ਅਸੀਂ ਜਿੱਤਣ ਵਾਲੇ ਹੀ ਸੀ ਜੰਗ, ਤੇ ਉਹ ਛੱਡ ਕੇ ਚਲੇ ਗਏ। ਐਂਡ ਫਾਈਨਲੀ ਫਿਰ ਜਿਹੜੇ ਆਪਣੇ ਸਿੱਖ ਸੀਗੇ ਉਹਨਾਂ ਦਾ ਹੌਸਲਾ ਸਿਪਾਹੀਆਂ ਦਾ ਥੋੜ੍ਹਾ ਘੱਟ ਗਿਆ। ਤੇ ਇੱਧਰ ਅੰਗਰੇਜ਼ ਦੀ ਜਿਹੜੀ ਫੌਜ ਸੀਗੀ ਉਹ ਵੀ ਐਕਚੁਅਲੀ ਉਹਨਾਂ ਦਾ ਵੀ ਹਾਲ ਸੇਮ ਹੀ ਸੀਗਾ, ਬਟ ਉਹਨਾਂ ਦੇ ਜਿਹੜੇ ਅਫਸਰ ਸੀਗੇ, ਲਾਈਕ ਸੈਨਾਪਤੀ ਸੀਗੇ, ਜੋ ਲੀਡਰ ਸੀਗੇ, ਉਹਨਾਂ ਨੇ ਫਿਰ ਤੋਂ ਆਪਣੇ ਫੌਜ ਨੂੰ ਇਕੱਠਾ ਕਰਕੇ ਉਹਨਾਂ ਨੂੰ ਮੋਟੀਵੇਟ ਕੀਤਾ ਐਂਡ then ਤਾਂ ਕਰਕੇ ਜਿਹੜੀ ਸਿੱਖਾਂ ਦੀ ਉੱਥੇ ਹਾਰ ਹੋਈ। ਹੁਣ ਅੱਗੇ ਆਪਾਂ ਪੜ੍ਹਦੇ ਹਾਂ ਇੱਥੋਂ ਫੇਰੂ ਸ਼ਹਿਰ ਦੀ ਜੰਗ ਬਾਰੇ ਇਤਿਹਾਸਕਾਰਾਂ ਦੀਆਂ ਰਾਵਾਂ। ਇੱਥੋਂ ਆਪਾਂ ਸ਼ੁਰੂ ਕਰਦੇ ਹਾਂ ਜੀ। ਸਿੱਖਾਂ ਦੇ ਲੀਡਰਾਂ ਦੀ ਗੱਦਾਰੀ ਦਾ ਸਦਕਾ ਅੰਗਰੇਜ਼ਾਂ ਨੇ ਫੇਰੂ ਸ਼ਹਿਰ ਦੀ ਲੜਾਈ ਜਿੱਤ ਲਈ। ਇਸ ਯੁੱਧ ਬਾਬਤ ਕੁਝ ਇਤਿਹਾਸਕਾਰਾਂ ਨੇ ਆਪਣੀਆਂ ਰਾਵਾਂ ਇਸ ਤਰ੍ਹਾਂ ਦਿੱਤੀਆਂ ਹਨ। ਜਨਰਲ ਗਾਰਡਨ ਲਿਖਦਾ ਹੈ, ਫੇਰੂ ਸ਼ਹਿਰ ਦੀ ਲੜਾਈ ਬੜੀਆਂ ਬੜੀਆਂ ਲੜਾਈਆਂ ਵਿੱਚੋਂ ਇੱਕ ਸੀ। ਅੰਗਰੇਜ਼ਾਂ ਨੇ ਜਿੰਨੀਆਂ ਲੜਾਈਆਂ ਹਿੰਦੁਸਤਾਨ ਵਿੱਚ ਲੜੀਆਂ, ਉਹਨਾਂ ਸਾਰਿਆਂ ਨਾਲੋਂ ਇਹ ਸਖਤ ਲੜਾਈ ਲੜੀ ਗਈ ਸੀ। ਕਿਹਾ ਜਾਂਦਾ ਹੈ ਸਿੱਖਾਂ ਨੇ ਸਾਡੀ ਅੰਗਰੇਜ਼ੀ ਹਕੂਮਤ ਹਿੰਦ ਨੂੰ ਜੜ੍ਹਾਂ ਤੱਕ ਹਿਲਾ ਦਿੱਤਾ ਸੀ। ਚਾਰਲਸ ਗਫ ਤੇ ਆਰਥਰ ਡੀ ਇਨਸ ਲਿਖਦੇ ਹਨ, ਕਦੇ ਕਿਸੇ ਦੇਸ਼ੀ ਫੌਜ ਨੇ, ਜਿਸ ਦੀ ਗਿਣਤੀ ਇੰਨੀ ਘੱਟ ਹੋਵੇ, ਅੰਗਰੇਜ਼ੀ ਫੌਜ ਦਾ ਇਸ ਬਹਾਦਰੀ ਨਾਲ ਟਾਕਰਾ ਨਹੀਂ ਸੀ ਕੀਤਾ, ਜਿਹੋ ਜਿਹਾ ਸਿੱਖਾਂ ਨੇ ਜੰਗ ਫੇਰੂ ਸ਼ਹਿਰ ਵਿੱਚ ਕੀਤਾ। ਭਾਵੇਂ ਅੰਗਰੇਜ਼ਾਂ ਨੂੰ ਫਤਿਹ ਪ੍ਰਾਪਤ ਹੋਈ, ਪਰ ਦਲੀਲ ਇਸ ਦੇ ਉਲਟ ਹੈ। ਜੇ ਸਿੱਖਾਂ ਨੂੰ ਇਹੋ ਜਿਹੇ ਸੈਨਾਪਤੀ ਮਿਲਦੇ ਜਿਨ੍ਹਾਂ ਦੀ ਅਗਵਾਈ ਵਿੱਚ ਉਹ ਆਪਣੇ ਗੁਣ ਪ੍ਰਗਟ ਕਰ ਸਕਦੇ, ਤਾਂ ਜੰਗ ਦਾ ਨਤੀਜਾ ਕੁਝ ਹੋਰ ਹੁੰਦਾ। ਦਲੀਲਾਂ ਤੇ ਬਹਾਨੇ ਸੱਚਾਈ ਨੂੰ ਝੂਠਾ ਸਾਬਤ ਨਹੀਂ ਕਰਦੇ। ਸਿੱਖਾਂ ਨੇ ਇਸ ਦ੍ਰਿੜ ਭਰੋਸੇ ਤੇ ਫੌਜੀ ਨੇਮਾਂ ਅਨੁਸਾਰ ਟਾਕਰਾ ਕੀਤਾ ਕਿ ਸਾਨੂੰ ਹਿੰਦੁਸਤਾਨ ਦੀ ਕਿਸੇ ਲੜਾਈ ਵਿੱਚ ਇਸ ਦੀ ਮਿਸਾਲ ਨਹੀਂ ਮਿਲਦੀ। ਸਿੱਖਾਂ ਦੀ ਇਹ ਸਫਲਤਾ ਰਣਜੀਤ ਸਿੰਘ ਦੇ ਅਖਤਿਆਰ ਕੀਤੇ ਗਏ ਨਵੇਂ ਜੰਗੀ ਢੰਗ ਦਾ ਨਤੀਜਾ ਸੀ। ਵਾਹਿਗੁਰੂ। ਲੜਾਈ ਦਾ ਜੰਗੀ ਢੰਗ ਸਿੱਖਣ ਤੇ ਸਮਝਣ ਵਿੱਚ ਸਿੱਖ ਬਾਕੀ ਸਾਰੀਆਂ ਦੇਸੀ ਫੌਜਾਂ ਨਾਲੋਂ ਚੰਗੇ ਸਿਆਣੇ ਸਨ। ਜੇ. ਐਮ. ਲਾਡਲੀ ਲਿਖਦਾ ਹੈ, ਇਹਨਾਂ ਦੋਹਾਂ ਹਮਲਿਆਂ ਮੁੱਦਕੀ ਤੇ ਫੇਰੂ ਸ਼ਹਿਰ ਵਿੱਚ ਪਿੱਛੋਂ ਸਿੱਖ ਫੌਜ ਦੇ ਸਰਦਾਰਾਂ ਦੇ ਹਜ਼ਾਰਾਂ ਵਿਸਾਹਘਾਤ ਕਰਨ ਤੇ ਵੀ, ਭਾਵ ਜੇ ਇਹਨਾਂ ਦੋਹਾਂ ਲੜਾਈਆਂ ਵਿੱਚ ਵਿਸਾਹਘਾਤ ਨਾ ਕਰਦੇ ਤਾਂ ਅੰਗਰੇਜ਼ ਆਪਣੇ ਸਰਬੰਸ ਨਾਸ ਤੋਂ ਨਹੀਂ ਬਚ ਸਕਦੇ ਸੀ।
ਪੰਡਤ ਨੰਦ ਕੁਮਾਰ ਦੇਵ ਸ਼ਰਮਾ ਲਿਖਦਾ ਹੈ, ਜੇ ਲਾਲ ਸਿੰਘ ਤੇ ਤੇਜ ਸਿੰਘ ਮਿਲ ਕੇ ਪੰਜਾਬ ਦੇ ਪੈਰਾਂ ਵਿੱਚ ਗੁਲਾਮੀ ਦੀਆਂ ਬੇੜੀਆਂ ਪਾਉਣ ਵਾਸਤੇ ਵਿਸਾਹਘਾਤ ਨਾ ਕਰਦੇ ਤਾਂ ਯੁੱਧ ਦਾ ਨਤੀਜਾ ਕੁਝ ਹੋਰ ਹੁੰਦਾ। ਕਨਿੰਗਮ ਲਿਖਦਾ ਹੈ, 1849, ਪੰਨਾ ਨੰਬਰ 309, ਜੇ ਕੋਈ ਆਦਮੀ ਸਿੱਖ ਫੌਜ ਨੂੰ ਚੰਗੀ ਤਰ੍ਹਾਂ ਲੜਾਉਣ ਵਾਲਾ ਹੁੰਦਾ ਤਾਂ ਅੰਗਰੇਜ਼ਾਂ ਦਾ ਫਿਰੋਜ਼ਪੁਰ ਨੂੰ ਵਾਪਸ ਮੁੜਨਾ ਸਿੱਖਾਂ ਦੇ ਹੱਕ ਵਿੱਚ ਫੌਜੀ ਵਿਚਾਰ ਤੋਂ ਚੰਗਾ ਸਾਬਤ ਹੁੰਦਾ। ਪਰ ਦੁਸ਼ਮਣ ਦੀ ਫੌਜ ਦੇ ਲੀਡਰ ਗੱਦਾਰ ਸਨ। ਇਸ ਵਾਸਤੇ ਨਿਡਰ ਹੋ ਕੇ ਮੈਦਾਨ ਵਿੱਚ ਲੜਨਾ ਚੰਗਾ ਸੀ। 1849, ਪੰਨਾ ਨੰਬਰ 310, ਅੰਗਰੇਜ਼ੀ ਫੌਜ ਨੂੰ ਪਹਿਲੀ ਵਾਰ ਬਰਾਬਰ ਦੇ ਹਥਿਆਰਬੰਦ ਦੁਸ਼ਮਣ ਨਾਲ ਲੜਨਾ ਪਿਆ। ਇਹ ਸਭ ਕੁਝ ਲਾਲ ਸਿੰਘ, ਤੇਜ ਸਿੰਘ ਆਦਿ ਦੀ ਗੱਦਾਰੀ ਦਾ ਸਦਕਾ ਹੋਇਆ। ਇੱਕ ਥਾਂ ਨਹੀਂ, ਵਾਰ-ਵਾਰ ਇਤਿਹਾਸਕਾਰਾਂ ਨੇ ਉਹਨਾਂ ਦੋਹਾਂ ਦੀ ਕਰਤੂਤ ਨੂੰ ਨਸ਼ਰ ਕੀਤਾ ਹੈ। ਕਨਿੰਗਮ ਲਿਖਦਾ ਹੈ, ਤੇਜ ਸਿੰਘ ਖਾਲਸਾ ਫੌਜ ਨੂੰ ਤਬਾਹ ਕਰਾਉਣਾ ਚਾਹੁੰਦਾ ਸੀ। ਮੈਕਗ੍ਰੇਗਰ ਲਿਖਦਾ ਹੈ, ਸਿੱਖ ਸਰਦਾਰ ਆਪਣੀ ਫੌਜ ਨੂੰ ਬਰਬਾਦ ਕਰਾਉਣਾ ਚਾਹੁੰਦੇ ਸਨ। ਕਨਿੰਗਮ ਇੱਕ ਥਾਂ ਹੋਰ ਲਿਖਦਾ ਹੈ, ਉਹ ਲਾਲ ਸਿੰਘ, ਤੇਜ ਸਿੰਘ ਆਦਿ ਅੰਗਰੇਜ਼ ਜੇਤੂਆਂ ਦੇ ਮਾਤਹਿਤ ਵਜ਼ੀਰ ਬਣ ਕੇ ਕੰਮ ਕਰਨਾ ਚਾਹੁੰਦੇ ਸਨ। ਇਸ ਵਾਸਤੇ ਉਹਨਾਂ ਫਿਰੋਜ਼ਪੁਰ 'ਤੇ ਹਮਲਾ ਨਾ ਕੀਤਾ ਤੇ ਅੰਗਰੇਜ਼ ਅਫਸਰਾਂ ਨੂੰ ਆਪਣੀ ਹਮਦਰਦੀ ਦੀਆਂ ਗੁਪਤ ਚਾਲਾਂ ਤੋਂ ਜਾਣੂ ਕਰਾ ਦਿੱਤਾ। ਹੁਣ ਆਪੇ ਫੈਸਲਾ ਕਰ ਲਵੋ ਕਿ ਇਸ ਲੜਾਈ ਵਿੱਚ ਸਿੱਖ ਕਿਉਂ ਹਾਰੇ। ਸਿੱਖ ਤਾਂ ਨੱਸ ਕੇ ਸਤਲੁਜ ਟੱਪ ਗਏ ਤੇ ਅੰਗਰੇਜ਼ੀ ਫੌਜ ਮੈਦਾਨ ਵਿੱਚ ਉਸੇ ਹਾਲ ਖਿੱਲਰੀ ਪਈ ਸੀ। ਇਸ ਵੇਲੇ ਅੰਗਰੇਜ਼ਾਂ ਕੋਲੋਂ ਜੰਗੀ ਸਾਮਾਨ ਮੁੱਕ ਚੁੱਕਾ ਸੀ। ਜੰਗੀ ਸਾਮਾਨ, ਸੌਰੀ, ਜੋ ਉਹਨਾਂ ਮਜਬੂਰਨ ਕੁਝ ਦਿਨ ਲੜਾਈ ਬੰਦ ਰੱਖੀ। ਸਿੱਖ ਫੇਰ ਦਰਿਆਓਂ ਪਾਰ ਫਤਿਹਗੜ੍ਹ ਸਭਰਾਵਾਂ ਦੇ ਮੈਦਾਨ ਵਿੱਚ ਜਾ ਇਕੱਠੇ ਹੋਏ। ਇਹ ਵੇਖ ਕੇ ਅੰਗਰੇਜ਼ ਬੜੇ ਘਬਰਾਏ। ਉਹਨਾਂ ਨੂੰ ਡਰ ਸੀ ਕਿ ਜੇ ਸਿੱਖਾਂ ਨੇ ਦਿੱਲੀ ਤੋਂ ਆਉਂਦਾ ਸਾਮਾਨ ਲੁੱਟ ਲਿਆ ਤਾਂ ਬੜੀ ਮੁਸ਼ਕਲ ਬਣ ਜਾਵੇਗੀ। ਸੋ 17 ਜਨਵਰੀ ਨੂੰ ਹਰੀ ਸਮਿਥ ਫੌਜ ਲੈ ਕੇ ਲੁਧਿਆਣੇ ਨੂੰ ਤੁਰ ਪਿਆ। ਉਹਨੇ ਜਾਂਦਿਆਂ ਹੀ ਬਿਨਾਂ ਗੋਲੀ ਦਾਗਣ ਦੇ ਧਰਮਕੋਟ 'ਤੇ ਕਬਜ਼ਾ ਕਰ ਲਿਆ ਤੇ 20 ਜਨਵਰੀ ਨੂੰ ਜਗਰਾਉਂ ਦਾ ਕਿਲ੍ਹਾ ਵੀ ਜਾ ਮਿਲਿਆ। ਫੇਰੂ ਸ਼ਹਿਰ ਦੀ ਲੜਾਈ ਸਮੇਂ ਸਰਦਾਰ ਰਣਜੋਧ ਸਿੰਘ ਮਜੀਠਾ ਢਲੌਰ ਦੇ ਕਿਲ੍ਹੇ ਵਿੱਚ ਸੀ। ਇਹ ਨੈਕਸਟ ਟੌਪਿਕ ਹੈ ਜੀ ਉਹਦੇ 'ਚ ਹੀ ਕਿ ਸਰਦਾਰ ਰਣਜੋਧ ਸਿੰਘ ਉਹ ਸਣੇ ਫੌਜ 10,000 ਲੁਧਿਆਣੇ ਦੇ ਲਹਿੰਦੇ ਪਾਸੇ ਨੇੜੇ ਜਾ ਧਾਰਮਿਕ, ਸੌਰੀ, ਨੇੜੇ ਪਾਸੇ ਜਾ ਧਮਕਿਆ, ਲੁਧਿਆਣਾ ਦੇ ਲਹਿੰਦੇ ਪਾਸੇ ਨੇੜੇ ਜਾ ਧਮਕਿਆ ਤੇ ਕਈ ਫੌਜੀ ਬਾਰਕਾਂ ਸਾੜ ਦਿੱਤੀਆਂ। ਉਸ ਵੇਲੇ ਸਰਦਾਰ ਅਜੀਤ ਸਿੰਘ ਲਾਡਵਾ ਵੀ ਉਸਦੇ ਨਾਲ ਸੀ। ਅੰਗਰੇਜ਼ੀ ਸਿਪਾਹੀ ਨੇ ਜੋ ਕੁਝ ਲੁਧਿਆਣੇ ਸਨ, ਅੱਗੋਂ ਕੋਈ ਹੱਥ ਨਾ ਹਿਲਾਇਆ, ਕਿਉਂਕਿ ਉਹ ਸਿੱਖਾਂ ਦਾ ਟਾਕਰਾ ਕਰਨ ਦੇ ਸਮਰੱਥ ਨਹੀਂ ਸਨ। ਪਤਾ ਨਹੀਂ ਕਿਉਂ ਬਿਨਾਂ ਕਾਰਨ ਹੀ ਰਣਜੋਧ ਸਿੰਘ ਲੁਧਿਆਣਾ ਛੱਡ ਕੇ ਵੱਦੋਵਾਲ ਆ ਬੈਠਾ।
20 ਜਨਵਰੀ ਦੀ ਅੱਧੀ ਰਾਤ ਨੂੰ ਹਰੀ ਸਮਿਥ ਨੇ ਜਗਰਾਉਂ ਤੋਂ ਕੂਚ ਕੀਤਾ। 21 ਨੂੰ ਸਵੇਰੇ ਬੱਦੋਵਾਲ ਪੁੱਜਾ ਤਾਂ ਪਤਾ ਲੱਗਾ ਕਿ ਰਣਜੋਧ ਸਿੰਘ ਰਾਹ ਰੋਕੀ ਬੈਠਾ ਹੈ। ਹਰੀ ਸਮਿਥ ਲੜਨਾ ਨਹੀਂ ਸੀ ਚਾਹੁੰਦਾ, ਸੋ ਉਸਨੇ ਦੱਖਣ ਦੇ ਪਾਸੇ ਚੱਕਰ ਕੱਟ ਕੇ ਲੰਘਣਾ ਚਾਹਿਆ। ਸਿੱਖਾਂ ਨੇ ਅੱਗੇ ਵਧ ਕੇ ਉਸ 'ਤੇ ਹਮਲਾ ਕਰ ਦਿੱਤਾ ਤਾਂ ਉਹਨੇ ਵੀ ਮਾਰੀ ਦੇ ਅੱਗੋਂ ਟਾਕਰਾ ਕੀਤਾ। ਥੱਕੀ ਹੋਈ ਅੰਗਰੇਜ਼ੀ ਫੌਜ ਸਿੱਖਾਂ ਦੇ ਟਾਕਰੇ 'ਤੇ ਖਲੋ ਨਾ ਸਕੀ ਤੇ ਛੇਤੀ ਹੀ ਲੁਧਿਆਣੇ ਵੱਲ ਨੱਸ ਪਈ। ਇਸ ਲੜਾਈ ਵਿੱਚ ਅੰਗਰੇਜ਼ਾਂ ਦੇ 69 ਆਦਮੀ ਮਰੇ, 64 ਫੱਟੜ ਹੋਏ ਤੇ 77 ਗੁੰਮ ਹੋਏ। ਕੁਝ ਸਿਪਾਹੀ ਸਿੱਖਾਂ ਨੇ ਕੈਦੀ ਬਣਾ ਕੇ, ਜਿਨ੍ਹਾਂ ਵਿੱਚ ਅਸਿਸਟੈਂਟ ਸਰਜਨ ਬੋਰੋਨ ਤੇ ਕੁਝ ਯੂਰੋਪੀਅਨ ਸਿਪਾਹੀ ਲਾਹੌਰ ਪਹੁੰਚਾ ਦਿੱਤੇ। ਇਸ ਵੇਲੇ ਅੰਗਰੇਜ਼ ਬੜੇ ਘਬਰਾਏ ਹੋਏ ਸਨ। ਬਹੁਤੇ ਅਫਸਰ ਜਿੱਤ ਦੀ ਆਸ ਲਾ ਬੈਠੇ ਸਨ। ਗਵਰਨਰ ਜਨਰਲ ਦੀ ਘਬਰਾਹਟ ਦਾ ਅਨੁਮਾਨ ਉਸਦੇ ਐਲਾਨ ਤੋਂ ਲੱਗ ਸਕਦਾ ਹੈ, ਜਿਸ ਵਿੱਚ ਉਸਨੇ ਸਿੱਖ ਸਿਪਾਹੀਆਂ ਨੂੰ ਫੌਜ ਛੱਡਣ 'ਤੇ ਇਨਾਮ ਤੇ ਪੈਨਸ਼ਨ ਦੇਣ ਦਾ ਇਕਰਾਰ ਕੀਤਾ ਤੇ ਭਗੌੜਿਆਂ ਨੂੰ ਅੰਗਰੇਜ਼ੀ ਰਾਜ ਵਿੱਚ ਸਹਾਇਤਾ ਮਿਲਣ ਦਾ ਵਚਨ ਦਿੱਤਾ। ਦੇਖੋ, ਹੁਣ ਇੱਥੇ ਜਿਹੜਾ ਇਹ ਸੀਗਾ ਨਾ, ਨਾਮ ਕੀ ਲਿਖਿਆ ਉਸਦਾ, ਗਵਰਨਰ ਦਾ, ਉਸਨੇ ਕੀ ਕੀਤਾ ਫਾਈਨਲੀ? ਜਦੋਂ ਉਸਨੇ ਦੇਖਿਆ ਨਾ ਕਿ ਅਸੀਂ ਤਾਂ ਲੜ ਨਹੀਂ ਸਕ ਰਹੇ ਸਿੱਖਾਂ ਦੇ ਨਾਲ, ਤੇ ਉਹਨਾਂ ਨੇ ਇਹ ਚਾਲ ਚੱਲੀ ਕਿ ਉਹਨਾਂ ਨੇ ਸਿੱਖਾਂ ਨੂੰ ਕਿਹਾ ਕਿ ਜੇ ਤੁਸੀਂ ਆਪਣੀ ਸਿੱਖ ਫੌਜ ਛੱਡ ਕੇ ਆਓਗੇ ਨਾ, ਤੇ ਅਸੀਂ ਤੁਹਾਨੂੰ ਇਨਾਮ ਵੀ ਦਿਆਂਗੇ ਐਂਡ ਪੈਨਸ਼ਨ ਦਿਆਂਗੇ ਐਂਡ ਅੰਗਰੇਜ਼ੀ ਰਾਜ ਵਿੱਚ ਵੀ ਸਹਾਇਤਾ ਦਿਆਂਗੇ। ਮਤਲਬ ਹੁਣ ਉਹ ਲੜ ਨਹੀਂ ਸਕ ਰਹੇ ਨਾ, ਤੇ ਉਹ ਇਸ ਤਰ੍ਹਾਂ ਦਾ ਲਾਲਚ ਦੇ ਰਹੇ ਨੇ ਸਿੱਖਾਂ ਨੂੰ। ਹੁਣ ਅੱਗੇ ਦਾ ਚੈਪਟਰ ਹੈ ਜੀ, ਸਿੱਖ ਫੌਜ ਦੇ ਯੂਰੋਪੀਅਨ ਅਫਸਰ। ਪੋਟਰ ਨਾਮੇ ਅੰਗਰੇਜ਼ 1826-27 ਈਸਵੀ ਵਿੱਚ ਬੰਗਾਲੋਂ ਤੋਪਖਾਨੇ ਵਿੱਚੋਂ ਕੱਢ ਦਿੱਤਾ ਗਿਆ। ਉਹ ਆਪਣਾ ਫਰਜ਼ੀਨਾਮਾ ਬਰਾਊਨ ਰੱਖ ਕੇ ਸਿੱਖ ਫੌਜ ਵਿੱਚ ਭਰਤੀ ਹੋਇਆ। ਇੱਥੇ ਉਹ ਤੋਪਚੀ ਸੀ ਤੇ ਰਣਜੋਧ ਸਿੰਘ ਵਾਲੀ ਫੌਜ ਵਿੱਚ ਸੀ। ਉਹ ਲੁਧਿਆਣੇ ਅੰਗਰੇਜ਼ੀ ਫੌਜ ਵਿੱਚ ਆ ਗਿਆ ਤਾਂ ਕਿ ਆਪਣੀ ਕੌਮ ਦੀ ਕੁਝ ਸੇਵਾ ਕਰ ਸਕੇ, ਪਰ ਉਸਨੂੰ ਅੱਗੋਂ ਹੁਕਮ ਹੋਇਆ ਕਿ ਉਹ ਸਿੱਖ ਫੌਜ ਵਿੱਚ ਵਾਪਸ ਚਲਾ ਜਾਏ ਤਾਂ ਉੱਥੇ ਰਹਿ ਕੇ ਅੰਗਰੇਜ਼ਾਂ ਦੀ ਸਹਾਇਤਾ ਕਰੇ। ਉਹ ਮਤਲਬ ਉਹ ਕਹਿ ਰਹੇ ਨੇ ਕਿ ਉਹ ਜਿਹੜਾ ਬਰਾਊਨ ਸੀਗਾ ਨਾ, ਪੋਟਰ, ਉਸ ਨੂੰ ਕਹਿ ਰਹੇ ਨੇ ਕਿ ਤੁਸੀਂ ਸਿੱਖਾਂ ਦੇ ਫੌਜ ਵਿੱਚ ਜਾਓ, ਪਰ ਉੱਥੇ ਜੋ ਕੁਝ ਚੱਲ ਰਿਹਾ ਨਾ, ਉਹ ਸਾਨੂੰ ਮਤਲਬ ਦੱਸੋ ਕਿ ਉੱਥੇ ਕਿਵੇਂ ਦਾ ਸਿਸਟਮ ਹੈ, ਕੀ ਤਿਆਰੀਆਂ ਹੋ ਰਹੀਆਂ ਨੇ।
ਅਲੀਵਾਲ ਦੀ ਲੜਾਈ ਵਿੱਚ ਉਹਨੇ ਆਪਣੀਆਂ ਚਾਰੇ ਤੋਪਾਂ ਉੱਪਰ ਨੂੰ ਮੂੰਹ ਕਰਕੇ ਬੀੜੀਆਂ, ਜਿਨ੍ਹਾਂ ਦੇ ਗੋਲੇ ਅੰਗਰੇਜ਼ਾਂ ਦੇ ਉੱਤੋਂ ਦੀ ਲੰਘ ਕੇ ਦੂਰ ਪੈਂਦੇ ਸਨ। ਅੰਤ ਉਹ ਚੌਹਾਂ ਤੋਪਾਂ ਸਣੇ ਜਾਣ ਬੁੱਝ ਕੇ ਗ੍ਰਿਫਤਾਰ ਹੋ ਗਿਆ ਤੇ ਅਕਬਰ ਵਾਲੇ ਫਤਿਹਗੜ੍ਹ ਸਭਰਾਵਾਂ ਕੋਲ ਅੰਗਰੇਜ਼ੀ ਕੈਂਪ ਵਿੱਚ ਲਿਆਂਦਾ ਗਿਆ। ਇੱਕ ਹੋਰ ਅੰਗਰੇਜ਼ ਸੁਲਤਾਨ ਮੁਹੰਮਦ ਨਾਮ ਰੱਖ ਕੇ, ਅਸਲੀ ਨਾਮ ਲੇਰਡੀ, ਓਕੇ, ਲੈਰਡੀ, ਲੈਰਡੀ, ਲੈਰਡੀ ਹੋਏਗਾ, ਸੀ ਤੇ ਇੱਕ ਹੋਰ ਬੋਇਲ ਸਿੱਖ ਫੌਜ ਵਿੱਚ ਭਰਤੀ ਹੋਏ। ਮਤਲਬ ਅੱਛਾ, ਉਹ ਐਕਚੁਅਲੀ ਅੰਗਰੇਜ਼ ਸੀਗੇ, ਬਟ ਆਪਣੇ ਨਾਮ ਬਦਲ ਕੇ ਨਾ ਸਿੱਖਾਂ ਦੀ ਫੌਜ 'ਚ ਆ ਰਹੇ ਨੇ, because ਉਹਨਾਂ ਨੂੰ ਜਾਣਨਾ ਹੈ ਕਿ ਸਿੱਖਾਂ ਦਾ ਲਾਈਕ ਉਹਨਾਂ ਦੀ ਜਿਹੜੀ ਮੈਨੇਜਮੈਂਟ ਹੈ ਜਾਂ ਪਲੈਨਿੰਗ ਕਿਵੇਂ ਦੀ ਹੈ। ਇਹਨਾਂ ਸਾਰਿਆਂ ਨੇ ਸਿੱਖਾਂ ਨਾਲ ਵਿਸਾਹਘਾਤ ਕੀਤਾ। ਵਾਹਿਗੁਰੂ। ਹੁਣ ਅੱਗੇ ਦਾ ਟੌਪਿਕ ਹੈ ਜੀ ਜੰਗ ਅਲੀਵਾਲ, 28 ਜਨਵਰੀ। ਬੱਦੇਵਾਲ ਦੀ ਲੜਾਈ ਵਿੱਚ ਅੰਗਰੇਜ਼ ਬੁਰੀ ਤਰ੍ਹਾਂ ਹਾਰੇ ਸਨ। ਇਸ ਕਰਕੇ ਹਰੀ ਸਮਿਥ ਦੀ ਬਹੁਤ ਬਦਨਾਮੀ ਹੋ ਰਹੀ ਸੀ। ਹਰੀ ਸਮਿਥ ਹਾਰਡਿੰਗ ਦਾ ਪੁਰਾਣਾ ਮਿੱਤਰ ਸੀ। ਉਹ ਕਿਸੇ ਬਹਾਨੇ ਆਪਣੇ ਦੋਸਤ ਦੀ ਬਦਨਾਮੀ ਧੋਣਾ ਚਾਹੁੰਦਾ ਸੀ। ਹਰੀ ਸਮਿਥ 28 ਜਨਵਰੀ ਨੂੰ ਸੱਜਰ ਸ਼ਾਹ ਫੌਜ ਲੈ ਕੇ ਲੁਧਿਆਣੇ ਵੱਲੋਂ ਵਾਪਸ ਮੁੜ ਰਿਹਾ ਸੀ। ਅਲੀਵਾਲ ਦੇ ਕੋਲ ਉਹਨੂੰ ਸਿੱਖਾਂ ਦਾ ਇੱਕ ਦਸਤਾ ਨਜ਼ਰੀ ਪਿਆ। ਸ਼ਾਇਦ ਇਹ ਸਰਦਾਰ ਰਣਜੋਤ ਸਿੰਘ ਦੀ ਫੌਜ ਦਾ ਦਸਤਾ ਹੋਵੇ, ਜੋ ਸਭਰਾਵਾਂ ਵੱਲੋਂ ਹਟ ਰਿਹਾ ਸੀ। ਹਰੀ ਸਮਿਥ ਨੇ ਉਹਨਾਂ ਗਿਣਤੀ ਦੇ ਸਿੱਖਾਂ ਉੱਤੇ ਸਾਰੀ ਫੌਜ ਨਾਲ ਧਾਵਾ ਬੋਲ ਦਿੱਤਾ। ਸਿੱਖ ਗਿਣਤੀ ਵਿੱਚ ਬਹੁਤ ਥੋੜ੍ਹੇ ਸਨ, ਜੋ ਮਾਮੂਲੀ ਝੜਪ ਪਿੱਛੋਂ ਉਹ ਦਰਿਆ ਸਤਲੁਜ ਵੱਲ ਹਟ ਗਏ। ਇੰਨੀ ਕੁ ਘਟਨਾ ਨੂੰ ਸਰਕਾਰੀ ਰਿਪੋਰਟਰ ਲਿਖਣ ਵਾਲਿਆਂ ਨੇ ਅਲੀਵਾਲ ਦੀ ਘਮਸਾਣ ਦੀ ਜੰਗ ਤੇ ਹਰੀ ਸਮਿਥ ਦੀ ਸ਼ਾਨਦਾਰ ਫਤਿਹ ਲਿਖ ਧਾਰਿਆ। ਡਾਕਟਰ ਐਂਡਰਿਊ ਐਡਮਜ਼ ਆਪਣੀ ਪੁਸਤਕ ਵਿੱਚ ਇਹਨੂੰ ਸਿਰਫ ਚਿੱਠੀ ਪੱਤਰ ਦੀ ਲੜਾਈ ਕਹਿੰਦਾ ਹੈ। ਇੱਥੇ ਸਮਾਪਤੀ ਕਰਦੇ ਹਾਂ ਕਿ ਵੀਡੀਓ ਜ਼ਿਆਦਾ ਲੰਬੀ ਵੀ ਨਾ ਹੋਵੇ, ਦੇਖਣ 'ਚ ਵੀ ਫਿਰ ਸਾਨੂੰ ਇੰਟਰਸਟ ਆਵੇ, ਕਿ ਛੋਟੀ ਹੁੰਦੀ ਹੈ ਨਾ ਟਾਈਮ ਤੇ ਫਿਰ ਸਾਨੂੰ ਲੱਗਦਾ ਕਿ ਅਸੀਂ ਦੇਖੀਏ, ਤਾਂ ਕਰਕੇ ਇੱਥੇ ਸਟਾਪ ਕਰਦੇ ਹਾਂ। ਨੈਕਸਟ ਵੀਡੀਓ ਵਿੱਚ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਰਾਜਾ ਗੁਲਾਬ ਸਿੰਘ ਵਜ਼ੀਰ ਬਣਿਆ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।